ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ ਪੀ ਟ੍ਰਿਪਲ ਐਸ ਬੀ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਵੱਖ-ਵੱਖ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਜਿਸ ਦੇ ਵਿੱਚ ਕਿ ਜਿਵੇਂ ਕਿ data clerk cum data entry operator, glass blower cum store keeper, data entry operator, librarian ਅਤੇ ਏਸੀ ਆਪਰੇਟਰ ਤੇ ਕਮ ਮਕੈਨਿਕ ਦੀਆਂ ਟੋਟਲ ਛੱਬੀ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ। ਇਹਨਾਂ ਦੀ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ ਤਾਂ ਕੌਣ-ਕੌਣ ਅਪਲਾਈ ਕਰ ਸਕਦਾ, ਉਸ ਬਾਰੇ ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਜੀ ਜੋ ਆਨਲਾਈਨ ਅਪਲਾਈ ਤੀਹ ਸੱਤ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੈ ਅਤੇ ਲਾਸਟ ਡੇਟ ਅਪਲਾਈ ਕਰਨ ਦੀ ਉੱਨੀ ਅਗਸਤ ਸ਼ਾਮ ਦੇ ਪੰਜ ਵਜੇ ਤੱਕ ਲਾਸਟ ਡੇਟ ਅਪਲਾਈ ਕਰਨ ਦੀ ਇਸ ਵਿੱਚ ਲਾਸਟ ਡੇਟ ਇਹਨਾਂ ਨੇ ਰੱਖੀ ਗਈ ਹੈ। ਕੈਟਾਗਰੀ ਵਾਈਜ਼ ਤੁਸੀਂ ਵੈਕੈਂਸੀਆਂ ਦੀ ਵੰਡ ਜ਼ਰੂਰ ਚੈੱਕ ਕਰ ਲਓ ਵੀ ਕਿਹੜੀ ਵੈਕੈਂਸੀ ਦੇ ਵਿੱਚ ਕਿੰਨੀਆਂ ਵੈਕੈਂਸੀਆਂ ਐਸ ਜਨਰਲ ਦੀਆਂ, S C, M B, R O, ex serviceman, ਜੋ ਵੀ ਵੈਕੈਂਸੀਆਂ ਦੇ ਵਿੱਚ ਇਹਨਾਂ ਨੇ ਪੂਰੀ ਡਿਟੇਲਮੈਂਟ ਦਿੱਤੀ ਹੈ। ਤੁਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਜੋ ਹੈ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਵੀ ਡਾਊਨਲੋਡ ਕਰ ਸਕਦੇ ਹੋ ਜੀ। Pay level clerk cum data entry operator ਦਾ ਜੀ ਉੱਨੀ ਹਜ਼ਾਰ ਨੌ ਸੌ ਤੋਂ ਸਟਾਰਟ ਹੈ, ਗਲਾਸ ਬਲੋਅਰ ਦਾ ਪੱਚੀ ਹਜ਼ਾਰ ਪੰਜ ਸੌ, ਡਾਟਾ ਐਂਟਰੀ ਆਪਰੇਟਰ ਉੱਨੀ ਹਜ਼ਾਰ ਨੌ ਸੌ, ਲਾਇਬ੍ਰੇਰੀਅਨ ਉਨੱਤੀ ਹਜ਼ਾਰ ਦੋ ਸੌ ਅਤੇ ਏਸੀ ਆਪਰੇਟਰ ਕਮ ਮਕੈਨਿਕ ਪੱਚੀ ਹਜ਼ਾਰ ਪੰਜ ਸੌ ਰੁਪਈਆ ਜੋ ਹੈ ਤੁਹਾਨੂੰ ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਪ੍ਰੋ ਤਿੰਨ ਸਾਲ ਦੇ ਪ੍ਰੋਬੇਸ਼ਨ ਪੀਰੀਅਡ ਨਾਲ ਇਹ ਪੇ ਸਕੇਲ ਦਿੱਤਾ ਜਾਣ ਵਾਲਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ clerk cum data entry operator ਵਾਸਤੇ ਗ੍ਰੈਜੂਏਟ ਤੁਸੀਂ ਪਾਸ ਹੋਣੇ ਚਾਹੀਦੇ ਹੋ। ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਤੁਹਾਡੀ ਤੀਹ ਵਰਡ ਪਰ ਮਿੰਟ ਦੀ ਸਪੀਡ ਨਾਲ ਹੋਣੀ ਚਾਹੀਦੀ ਹੈ ਅਤੇ ਨੌਲੇਜ ਤੁਹਾਨੂੰ ਕੰਪਿਊਟਰ ਦੇ ਇੱਕ ਸੌ ਵੀਹ ਵਰਡ ਦਾ ਜੋ ਇੱਕ ਸੌ ਵੀਹ ਘੰਟੇ ਵਾਲਾ ਕੋਰਸ ਹੁੰਦਾ ਕੰਪਿਊਟਰ ਦਾ, ਉਹ ਤੁਹਾਡੇ ਕੋਲੇ ਹੋਣਾ ਚਾਹੀਦਾ, ਜਾਂ ਫਿਰ ਓ ਲੈਵਲ ਦਾ ਸਰਟੀਫਿਕੇਟ ਡੋਕ ਤੋਂ ਵਾਲਾ ਹੋਣਾ ਚਾਹੀਦਾ। B S C blower cum store keeper ਵਾਸਤੇ ਜੀ ਬੀ ਐਸ ਸੀ ਤੁਹਾਡੇ ਕੋਲੇ ਨਾਲ ਦੋ ਸਾਲ ਦਾ ਐਕਸਪੀਰੀਅੰਸ ਗਲਾਸ ਬਲੋਅਰ ਦਾ ਹੋਣਾ ਚਾਹੀਦਾ ਅਤੇ ਕੰਪਿਊਟਰ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ, ਛੇ ਮਹੀਨੇ ਦਾ ਜੋ ਕੰਪਿਊਟਰ ਕੋਰਸ ਹੈ ਤੁਹਾਡੇ ਕੋਲੇ ਹੋਣਾ ਚਾਹੀਦਾ। ਡਾਟਾ ਐਂਟਰੀ ਆਪਰੇਟਰ ਵਾਸਤੇ ਜੀ ਮੈਟ੍ਰਿਕ ਪਾਸ ਤੁਸੀਂ ਹੋਣੇ ਚਾਹੀਦੇ ਹੋ ਫਸਟ ਕਲਾਸ ਅਤੇ plus two intermediate second class ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ ਅਤੇ ਜਾਂ ਫਿਰ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ।
ਤੇ ਡਿਪਲੋਮਾ ਹੋਣਾ ਚਾਹੀਦਾ ਜੀ ਤੁਹਾਡਾ ਪ੍ਰੋਗਰਾਮਿੰਗ ਤੇ ਜਾਂ ਫਿਰ ਸਿਸਟਮ ਸਿਸਟਮ ਦੇ ਵਿੱਚ, ਪ੍ਰੋਗਰਾਮਿੰਗ ਜਾਂ ਸਿਸਟਮ ਦੇ ਵਿੱਚ। ਤੇ ਟਾਈਪਿੰਗ ਨੌਲੇਜ ਤੁਹਾਨੂੰ ਪੰਜਾਬੀ ਤੇ ਅੰਗਰੇਜ਼ੀ ਦੀ ਤੀਹ ਵਰਡ ਪਰ ਮਿੰਟ ਦੇ ਨਾਲ ਹਿਸਾਬ ਨਾਲ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਪੋਸਟ ਹੈ ਜੀ ਲਾਇਬ੍ਰੇਰੀਅਨ ਦੀ। ਤੁਸੀਂ bachelor, first class bachelor degree ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਲਾਇਬ੍ਰੇਰੀ ਸਾਇੰਸ ਦੇ ਵਿੱਚ। ਜਿੰਨਾ ਕੈਂਡੀਡੇਟਸ ਕੋਲ ਐਕਸਪੀਰੀਅੰਸ ਹੋ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ ਤੇ ਇਸ ਦੇ ਵਿੱਚ ਵੀ ਛੇ ਮਹੀਨੇ ਦਾ ਕੰਪਿਊਟਰ ਕੋਰਸ ਲਾਜ਼ਮੀ ਦਿੱਤਾ ਗਿਆ ਵਾ। ਏਸੀ ਕੰਪ ਆਪਰੇਟਰ ਵਾਸਤੇ ਜੀ ਮੈਟ੍ਰਿਕ ਤੇ ਇੱਕ I T I ਤੁਹਾਡੇ ਕੋਲ ਦੋ ਦੋ ਸਾਲ ਦਾ ਟਰੇਡ ਦਾ ਟੈਸਟ ਹੋਣਾ ਚਾਹੀਦਾ ਤੇ ਤਿੰਨ ਸਾਲ ਦਾ operation maintenance of A C plant ਦਾ ਤੁਹਾਡੇ ਕੋਲੇ ਐਕਸਪੀਰੀਅੰਸ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਮੈਟ੍ਰਿਕ ਪਾਸ ਤੇ ਪੰਜ ਸਾਲ ਦਾ ਐਕਸਪੀਰੀਅੰਸ ਆਪਰੇਟਰ ਜਾਂ ਮੇਨਟੇਨੈਂਸ ਏਸੀ ਪਲਾਂਟ ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਜੀ ਤੁਹਾਡੀ ਜੋ ਉਮਰ ਹੱਦ ਹੈਗੀ ਹੈ ਜੀ, ਅਠਾਰਾਂ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਹੈ, ਜੋ ਕਿ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਇਹ ਏਜ ਇਸ ਵਿੱਚ ਆਉਣੀ ਚਾਹੀਦੀ ਹੈ। ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਜੀ ਐਪਲੀਕੇਸ਼ਨ ਫੀਸ ਜਨਰਲ ਕੈਟਾਗਰੀ ਹਜ਼ਾਰ ਰੁਪਇਆ, ਐਸ ਸੀ, ਬੀ ਸੀ ਤੇ ਈ ਡਬਲਯੂ ਐਸ ਢਾਈ ਸੌ, ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਦੋ ਸੌ ਤੇ ਹੈਂਡੀਕੈਪਡ ਪੰਜ ਸੌ ਰੁਪਿਆ ਤੁਹਾਡੀ ਐਪਲੀਕੇਸ਼ਨ ਫੀਸ ਇਸ ਵਿੱਚ ਲੱਗਣ ਵਾਲੀ ਹੈ। ਇਹ ਸੀਗੀ ਜੀ ਅੱਜ ਦੀ ਆਪਣੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।